ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਖਾਲਸੇ ਦਾ ਜੋ ਜੰਗੀ ਜਾਹੋ ਜਲਾਲ ਦਾ ਪ੍ਰਤੀਕ ਹੈ hola mohalla, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। hola mohalla ਕੀ ਚੀਜ਼ ਹੈ? ਇਹ hola mohalla ਖਾਲਸੇ ਦਾ ਸ਼ਕਤੀ ਪ੍ਰਦਰਸ਼ਨ ਹੈ। ਜਿਵੇਂ 15 ਅਗਸਤ ਹੈ ਤੇ 26 ਜਨਵਰੀ ਹੈ। 15 ਅਗਸਤ ਨੂੰ ਭਾਰਤ ਆਜ਼ਾਦ ਹੋਇਆ ਸੀ ਤੇ 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ ਸੀ। ਤੁਸੀਂ 26 ਜਨਵਰੀ ਦੀ ਕਦੇ ਪਰੇਡ ਦੇਖੋ, ਉਸ ਪਰੇਡ ਦੇ ਵਿੱਚ ਕੀ ਹੁੰਦਾ 26 ਜਨਵਰੀ ਨੂੰ ਕਿ ਜਿੰਨੇ ਵੀ ਭਾਰਤ ਦੇ ਰੋਕਟ ਲਾਂਚਰ ਨੇ, ਮਿਜ਼ਾਈਲਾਂ ਨੇ, ਬੰਦੂਕਾਂ ਨੇ, ਤੋਪਾਂ ਨੇ, ਜੋ ਵੀ ਟੈਂਕ ਨੇ, ਉਹਨਾਂ ਨੂੰ ਪ੍ਰਦਰਸ਼ਿਤ ਕੀਤਾ ਜਾਂਦਾ, ਉਹਨਾਂ ਦੀ ਪਰੇਡ ਕੱਢੀ ਜਾਂਦੀ। ਜਿੰਨੀਆਂ ਬਟਾਲੀਅਨਾਂ ਨੇ, ਗੋਰਖਾ ਰੈਜੀਮੈਂਟ ਹੈ, sikh regiment ਹੈ, ਨੇਪਾਲੀ ਰੈਜੀਮੈਂਟ ਹੈ, ਉਹਨਾਂ ਸਾਰਿਆਂ ਦੀ ਰੈਜੀਮੈਂਟ ਦੀ ਉਹ ਪਰੇਡ ਕੱਢੀ ਜਾਂਦੀ। ਉਹ ਕੀ ਹੈ ਕਿ ਦੁਨੀਆ ਨੂੰ ਦਿਖਾਇਆ ਜਾਂਦਾ ਵੀ ਭਾਰਤ ਕੋਲੇ ਸ਼ਕਤੀ ਹੈ। ਇਸੇ ਤਰ੍ਹਾਂ ਕਲਗੀਧਰ ਮਹਾਰਾਜ ਜੀ ਨੇ ਖਾਲਸੇ ਨੂੰ ਸ਼ਕਤੀ ਪ੍ਰਦਰਸ਼ਨ ਕਰਨ ਦਾ ਇੱਕ ਸਿਧਾਂਤ ਦਿੱਤਾ, ਉਹ ਹੈ hola mohalla. ਹੋਲੇ ਮਹੱਲੇ ਤੋਂ ਕੀ ਭਾਵ ਹੈ ਜੀ? ਹੋਲੇ ਤੋਂ ਭਾਵ ਹੈ ਹਮਲਾ ਕਰਨਾ ਤੇ ਮਹੱਲੇ ਤੋਂ ਭਾਵ ਹੈ ਹਮਲਾ ਕਰਨ ਦੀ ਥਾਂ, ਜਿੱਥੇ ਜਾ ਕੇ ਹਮਲਾ ਕਰਨਾ। ਕਿਉਂਕਿ ਗੁਰੂ ਮਹਾਰਾਜ ਜੀ ਨੇ ਖਾਲਸੇ ਨੂੰ ਨਿਆਰਾਪਨ ਦਿੱਤਾ, ਸਾਰੀਆਂ ਚੀਜ਼ਾਂ ਤੋਂ ਨਿਆਰਾ। ਕਹਿੰਦੇ ਲੋਕਾਂ ਦੀਆਂ ਬੋਲੀਆਂ ਖਾਲਸੇ ਦਾ ਬੋਲਾ ਹੈ, ਲੋਕਾਂ ਦੀਆਂ ਹੋਲੀਆਂ ਖਾਲਸੇ ਦਾ ਹੋਲਾ ਹੈ। ਜਿਹੜਾ ਖਾਲਸਾ ਨਾ ਲੋਕਾਂ ਵਾਂਗੂ ਹੋਲੀਆਂ ਨਹੀਂ ਮਨਾਉਂਦਾ, ਇੱਕ ਦੂਜੇ ਦੇ ਉੱਤੇ ਗੰਦਮੰਦ ਸੁੱਟਣੇ, ਚਿੱਕੜ ਪਾਉਣੇ। ਮਹਾਰਾਜ ਕਹਿੰਦੇ ਨਾ, ਮੇਰਾ ਖਾਲਸਾ ਨਿਆਰਾ ਰਹੇਗਾ। hola mohalla ਦਿੱਤਾ ਵੀ ਇਸ ਦਿਨ ਸਾਰੇ ਸੂਰਮੇ ਬਾਣੇ ਪਾ ਕੇ, ਕਮਰ ਕੱਸੇ ਲਾ ਕੇ, ਤਿਆਰ ਬਰ ਤਿਆਰ ਹੋ ਕੇ, ਹੱਥਾਂ 'ਚ ਸ਼ਸਤਰ, ਬਰਛੇ, ਕਮਾਨ, ਤੀਰ, ਤੁਫੰਗਾ, ਰਾਮ ਜੰਗੇ ਲੈ ਕੇ, ਬੰਦੂਕਾਂ ਲੈ ਕੇ, ਇੱਦਾਂ ਫਿਰ ਮਹੱਲੇ ਚੜ੍ਹਨਾ ਖਾਲਸੇ ਨੇ। ਮਹਾਰਾਜ ਜੀ ਨੇ hola mohalla ਸੰਨ 1700 ਈਸਵੀ ਦੇ ਵਿੱਚ ਸ਼ੁਰੂ ਕੀਤਾ। ਖਾਲਸਾ ਸਾਜਣ ਤੋਂ 1 ਸਾਲ ਬਾਅਦ ਮਹਾਰਾਜ ਜੀ ਨੇ ਸ਼ੁਰੂ ਕੀਤਾ। ਕਿਉਂ? ਕਿਉਂਕਿ ਜੰਗੀ ਸਪਿਰਿਟ ਭਰਨੀ ਸੀ ਆਪਣੇ ਖਾਲਸੇ ਦੇ ਵਿੱਚ, ਇਹਨਾਂ ਨੂੰ ਹਮਲਾ ਕਰਨ ਦੀ ਜਾਂਚ ਸਿਖਾਉਣੀ ਸੀ ਵੀ ਹਮਲਾ ਕਿੱਦਾਂ ਕਰੀਦਾ। ਦੋ ਦਲ ਬਣਾ ਦਿੱਤੇ ਮਹਾਰਾਜ ਜੀ ਨੇ, ਇੱਕ ਦੇ ਕੇਸਰੀ ਰੰਗ ਦੇ ਕੱਪੜੇ ਪਵਾ ਦਿੱਤੇ, ਇੱਕ ਦੇ ਚਿੱਟੇ ਰੰਗ ਦੇ। ਇੱਕ ਨੂੰ ਕਿਲ੍ਹੇ 'ਚ ਬਿਠਾ ਦਿੱਤਾ, ਇੱਕ ਨੇ ਕਿਲ੍ਹੇ ਤੋਂ ਬਾਹਰ ਹਮਲਾ ਕਰਨਾ। ਇੱਕ ਜੱਥਾ ਕਿਲ੍ਹੇ ਦੇ ਅੰਦਰ, ਇੱਕ ਜੱਥਾ ਕਿਲ੍ਹੇ ਦੇ ਬਾਹਰ, ਉਹ ਜਾ ਕੇ ਹਮਲਾ ਕਰਦੇ ਨੇ। ਇੱਦਾਂ ਲੜਾਈ ਹੁੰਦੀ। ਅਤੇ ਇਸ ਲੜਾਈ ਦੇ ਵਿੱਚ ਇਹ ਮਰਿਆਦਾ ਸੀ ਵੀ ਕਿਸੇ ਨੇ ਗੋਲੀ ਜਾਂ ਤੀਰ ਨਹੀਂ ਚਲਾਉਣੇ, ਕਿਉਂਕਿ ਇੱਕ ਬਨਾਵਟੀ ਲੜਾਈ ਹੈ ਨਾ, ਦਿਖਾਣਾ ਵੀ ਕਿੱਦਾਂ ਕਿਲ੍ਹਾ ਫਤਿਹ ਕਰੀਦਾ, ਕਿੱਦਾਂ ਲੜਾਈ ਕਰੀਦੀ। ਸੋ ਸਾਧ ਸੰਗਤ ਜੀ, ਅੱਜ ਵੀ ਨਾ ਸ਼ਹੀਦੀ ਬਾਗ anandpur sahib, ਉੱਥੋਂ ਦੀ ਖਾਲਸੇ ਦਾ ਮਹੱਲਾ ਚੜ੍ਹਦਾ ਪੂਰੇ ਜਾਹੋ ਜਲਾਲ ਦੇ ਨਾਲ, ਨਿਸ਼ਾਨਾ ਧੌਂਸਿਆਂ ਨਗਾਰਿਆਂ ਦੀ ਅਗਵਾਈ ਦੇ ਵਿੱਚ ਹਾਥੀ ਨੇ, ਘੋੜੇ ਨੇ, ਊਂਠ ਨੇ, ਉਹਨਾਂ ਵਿੱਚ ਜਿੰਨੇ ਦਲ ਪੰਥ ਨੇ, ਬੁੱਢਾ ਦਲ ਹੈ, ਤਰਨਾ ਦਲ ਹੈ, ਮਿਸਲ ਸ਼ਹੀਦਾਂ, ਫੇਰ ਬਿਧੀ ਚੰਦੀਏ ਨੇ, ਸਾਰੇ ਉੱਡਣਾ ਦਲ ਆਦਿਕ, ਉਹ ਇਕੱਠੇ ਹੋ ਕੇ ਮਹੱਲਾ ਕੱਢਦੇ ਨੇ, ਨੀਲੇ ਬਾਣਿਆਂ 'ਚ ਸਜੀ ਫੌਜ। ਇੱਦਾਂ ਹੀ ਨਾ ਜਦੋਂ ਗੁਰੂ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਕਹਿੰਦੇ ਬਾਬਾ ਅਜੀਤ ਸਿੰਘ ਜੀ ਸਭ ਤੋਂ ਪਿੱਛੇ ਸੀ। ਉਹ ਵਾਰ-ਵਾਰ anandpur sahib ਨੂੰ ਵੇਖੀ ਜਾਣ ਪਿੱਛੇ ਮੁੜ-ਮੁੜ ਕੇ। ਭਾਈ ਚੋਪਾ ਸਿੰਘ ਜੀ ਨਾਲ ਜਾ ਰਹੇ ਸੀ। ਚੋਪਾ ਸਿੰਘ ਜੀ ਨੇ ਪੁੱਛਿਆ, ਬਾਬਾ ਜੀ ਕੀ ਗੱਲ ਹੈ, ਤੁਸੀਂ ਪਿੱਛੇ ਮੁੜ-ਮੁੜ ਕੇ ਵਾਰ-ਵਾਰ ਦੇਖਦੇ ਹੋ, ਕੋਈ ਰਹਿ ਗਿਆ ਪਿੱਛੇ ਜਾਂ ਕੋਈ ਚੀਜ਼ ਰਹਿ ਗਈ? ਬਾਬਾ ਅਜੀਤ ਸਿੰਘ ਜੀ ਬੋਲੇ ਨਾ। ਕਹਿੰਦੇ ਵੀ ਮੈਂ ਤਾਂ ਪਿੱਛੇ ਮੁੜ ਕੇ ਦੇਖ ਰਿਹਾ ਵੀ ਜਿਹੜੇ anandpur sahib 'ਚ ਅਸੀਂ ਪਲੇ ਬੜੇ ਹਾਂ, ਵੱਡੇ ਹੋਏ ਹਾਂ, ਜਿੱਥੇ ਘੋੜਸਵਾਰੀ ਸਿੱਖੀ ਹੈ, ਸ਼ਸਤਰ ਵਿੱਦਿਆ ਸਿੱਖੀ, ਕਦੇ ਦੁਬਾਰਾ ਵੀ ਇੱਥੇ ਆਵਾਂਗੇ? ਭਾਈ ਚੋਪਾ ਸਿੰਘ ਨੇ ਹੰਝੂ ਆ ਗਏ ਨੇਤਰਾਂ ਦੇ ਵਿੱਚੋਂ। ਮਹਾਰਾਜ ਜੀ ਦੇ ਕੋਲ ਗਏ, ਸਤਿਗੁਰੂ ਬਾਬਾ ਅਜੀਤ ਸਿੰਘ ਜੀ ਨੇ ਇੱਕ ਸਵਾਲ ਪੁੱਛਦੇ ਜਿਹਦਾ ਉੱਤਰ ਮੇਰੇ ਕੋਲ ਹੈ ਨਹੀਂ। ਉਹ ਕਹਿੰਦੇ ਵੀ anandpur sahib ਆਪਣਾ ਘਰ ਛੱਡ ਕੇ ਜਾ ਰਹੇ ਹਾਂ, ਆਪਣਾ ਘਰ ਕਿਹਨੂੰ ਨਹੀਂ ਪਿਆਰਾ ਹੁੰਦਾ? ਤੇ ਉਹ ਪੁੱਛਦੇ ਕਦੇ ਦੁਬਾਰਾ ਵੀ ਆਵਾਂਗੇ? ਮਹਾਰਾਜ ਕਹਿੰਦੇ ਹਾਂ, ਹਰ ਸਾਲ ਆਇਆ ਕਰਾਂਗੇ। ਜਦੋਂ ਮੇਰਾ ਖਾਲਸਾ hola mohalla ਮਨਾਏਗਾ ਨਾ, ਜਦੋਂ ਮਹੱਲਾ ਚੜ੍ਹਿਆ ਕਰੇਗਾ, ਉਸ ਵੇਲੇ ਅਸੀਂ ਖਾਲਸੇ ਦੇ ਵਿੱਚ ਹੀ ਵਰਤਿਆ ਕਰਾਂਗੇ। ਇਸ ਪ੍ਰਕਾਰ ਕਲਗੀਧਰ ਮਹਾਰਾਜ ਹੋਲੇ ਮਹੱਲੇ ਵਾਲੇ ਦਿਨ ਆਪਣੇ ਖਾਲਸੇ ਦੇ ਵਿੱਚ ਵਰਤ ਕੇ ਆਪ ਗੁਰੂ ਮਹਾਰਾਜ ਉਹਨਾਂ ਲਾਡਲੀਆਂ ਫੌਜਾਂ ਦੇ ਵਿੱਚ ਆਪ ਮਹੱਲਾ ਕੱਢਦੇ ਨੇ, ਸ਼ਹੀਦੀ ਫੌਜਾਂ ਵਿੱਚ ਹੀ ਹਾਜ਼ਰ ਹੁੰਦੀਆਂ। ਤਾਂ ਹੀ ਜਿਹੜੇ ਨਿਹੰਗ ਸਿੰਘ ਨੇ ਨਾ ਆਪਣੇ ਨਾਂ ਦੇ ਨਾਲ ਉਹ 96 ਕਰੋੜ ਲਿਖਾਉਂਦੇ ਨੇ ਵੀ 96 ਕਰੋੜ ਫੌਜਾਂ ਉਹ ਨਾਲ ਨਾਲ ਹੀ ਉਹਨਾਂ ਸ਼ਹੀਦਾਂ ਸਿੰਘਾਂ ਦੇ ਨੀਲੰਬਰੀ ਬਾਣੇ ਵਾਲੀਆਂ ਫੌਜਾਂ ਦੇ ਨਾਲ ਨਾਲ ਹੀ ਤੁਰੇ ਆਉਂਦੇ। ਇੱਦਾਂ ਚਰਨ ਗੰਗਾ ਸਟੇਡੀਅਮ ਜਾ ਕੇ ਫਿਰ ਜਿਹੜਾ hola mohalla ਉਹ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।